ਜਲਦ ਅਮੀਰ ਬੰਦੇ ਚਾਹਤ ਨੇ ਪਹੁੰਚਾਇਆ ਸਲਾਖਾਂ ਪਿੱਛੇ ਆਈ 20 ਗੱਡੀ ਸਮੇਤ ਇੱਕ ਵਿਅਕਤੀ ਨੂੰ 255 ਗ੍ਰਾਮ ਹੈਰੋਇਨ ਸਮੇਤ ਕੀਤਾ ਕਾਬੂ ਕੇਸ ਦਰਜ ਕਰਕੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਬਟਾਲਾ ਪੁਲਿਸ ਅਧੀਨ ਪੈਂਦੇ ਥਾਣਾ ਕਮਾਨ ਦੀ ਪੁਲਿਸ ਦੀ ਟੀਮ ਵੱਲੋਂ ਐਸਐਸਪੀ ਬਟਾਲਾ ਦੇ ਦਿਸ਼ਾ ਨਿਰਦੇਸ਼ਾਂ ਤੇ ਮੁਖਬਰ ਖਾਸ ਦੀ ਤਲਾਸ਼ੀ ਮਨਾਕਮੰਦੀ ਦੌਰਾਨ ਇੱਕ ਆਈ 20 ਗੱਡੀ ਵਿੱਚ ਸਵਾਰ ਅਨਮੋਲ ਸਿੰਘ ਵਾਸੀ ਚੀਮਾ ਖੁੰਡੀ ਨੂੰ 255 ਗ੍ਰਾਮ ਹੈਰੋਇਨ ਅਤੇ 31.90 ਰੁਪਏ ਡਰੱਗ ਮਨੀ ਸਮੇਤ ਕਾਬੂ ਕਰਨ ਵਿੱਚ ਕਾਮਯਾਬੀ ਅਸਲ ਕੀਤੀ ਗਈ ਹੈ। ਕੇਸ ਦਰਜ ਕਰਕੇ ਅਗਲੇ ਕਾਨੂੰਨੀ ਕਾਰਜ ਸ਼ੁਰੂ ਕਰ ਦਿੱਤੀ। ਇਸ ਦੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਜੇਸ਼ ਕਕਰ ਨੇ ਦੱਸਿਆ ਕਿ ਅਨਮੋਲ ਸਿੰਘ ਦਾ ਰਿਮਾਂਡ ਲੈ ਕੇ ਅਗਲੀ ਪੁਸ਼ਟੀ ਕੀਤੀ ਜਾਵੇਗੀ। ਇਹ ਹੈ ਕਿਥੋਂ ਅਤੇ ਕਿਸ ਦੇ ਕੋਲੋਂ ਲੈ ਕੇ ਵੇਚਦਾ ਹੈ ਅਤੇ ਕਿਦੋਂ ਤੋਂ ਇਸ ਕੰਮ ਦੇ ਨਾਲ ਜੁੜਿਆ ਹੋਇਆ ਹੈ। ਫਿਲਹਾਲ ਉਸ ਦੇ ਉੱਪਰ ਪਹਿਲਾ ਕੋਈ ਕੇਸ ਦਰਜ ਨਹੀਂ ਹੈ। ਜਿਹੜਾ ਤੁਸੀਂ ਹੈਰੋਨ ਫੜੀ ਆ ਉਸ ਸੰਬੰਧ ਵਿੱਚ ਕੀ ਜਾਣੀਏ ਦੇਖੋ ਜੀ ਪੰਜਾਬ ਸਰਕਾਰ ਦੀ ਨਸ਼ਾ ਰੋधी ਮੁਹਿੰਮ ਦੇ ਡਰਗ ਅਗੇਂਸਟ ਬਿਲਕੁਲ ਨਾਟ ਆਲਵੇਸ ਬਟਰੀ ਨੋਪੋਸਿਬਲ ਬਾਲ ਮਿਲਿਆ ਜਦੋਂ ਮਾਨਯੋਗ ਐਸਐਸਪੀ ਮੈडम ਅਸ਼ਵੀਨ ਕੋਟਿਆਲ ਐਸਐਸਪੀ ਇਸ਼ਾਰਾ ਰਮਨਦਰ ਸਿੰਘ ਐਸਪੀ ਇਨਵੈਸਟੀਗੇਸ਼ਨ ਜਿਵੇਂ ਸ਼ਾਮ ਦੇਸ ਤੇ थाना ਕੁਮਾਨ ਦੀ ਪੁਲਿਸ थाना ਦੇ ਐਸਐਟੂ ਨਾਮਯੁਕਤ ਕੁਰਾ ਸਿੰਘ ਨੇ ਇੱਕ ਵਿਅਕਤੀ ਨੂੰ ਆਈਡੈਂਟੀਟੀ ਕਾਰਡ ਕਮੋਸ਼ੋ ਕੁਲ ਜਿਹਦੀ 255 ਗ੍ਰਾਮ ਹੈ ਉਹ ਉਸ ਵਿੱਚ ਕਾਬੂ ਕਰਕੇ ਪ੍ਰਦਰਸ਼ਿਤ ਕੀਤਾ ਇੱਕ ਯਬ ਨਾਰੀਕਾ ਬਰਾਂਡੀ ਹੈ ਮਸ਼ੂਕ ਬਰਾਂਡੀ ਹੈ ਦੇ ਇਸ ਨਾਲ ਅਸੀਂ ਫਲਪੇਗੀ ਇਹ ਜਿਹੜੀ ਸਾਡੀ ਮੁਹੀਮ ਹੈ ਮਸ਼ੇਜ ਦੇ ਖਿਲਾਫ ਤੀਬਰਤਾ ਚੰਗੀ ਦਵੇਗੀ ਇਸੇ ਤਰੀਕੇ ਵੀ ਸਭ ਨੂੰ ਇਹੀ ਮੇਰੀ ਬੀਲ ਹੈ ਕਿ ਜਿਹੜਾ ਨਸ਼ਾ ਵੇਚਣ ਵਾਲਾ ਉਹਨੂੰ ਬਿਲਕੁਲ ਸਾਡੇ ਕੋਲ ਮਾਰਨਗੇ ਆ ਉਹ ਨਸ਼ਾ ਦੇ ਘਰ ਬਦਲ ਬੰਦ ਕਰ ਦੇਵੇ ਇਹਨਾਂ ਨੂੰ ਜੀ ਸੁਣੋ ਉਹਨੂੰ ਜਿਹੜਾ ਇਹ ਹਰਕਾ ਬੋਆ ਆ ਅਸੀ ਡੀਐਨਐਸਟ੍ਰੇਮੈਸ਼ਨ ਅਧਿਕਾਰਾਂ ਦੇ ਜਿਹੜੀ ਜਿਹੜੀ ਇਹਦੀ ਪੂਰਾ ਚੈੱਕਅਪ ਚੈੱਕ ਕਰਾਂਗੇ ਜਿਹੜੀ ਇਹਨੇ ਨਸ਼ੇ ਦੀ ਨਸ਼ਾ ਵੇਚ ਕੇ ਕਾਪੀ ਬਣਾਈ ਹੈ ਅਸੀਂ ਉਹਨੂੰ ਰਿਪੋਰਟ ਵਿੱਚ ਵੀ ਕਰਾਂਗੇ ਸਰ ਇਹ ਜਿਹੜੇ ਇਹਨੂੰ ਫੜਿਆ ਉਹ ਨਸ਼ਾ ਤਸਕਰ ਨੂੰ ਜੀ ਇਹਨੂੰ ਕਿੱਥੋਂ ਫੜਿਆ ਜੀ ਇਸ ਨੂੰ ਜਿਹੜਾ ਇਹਦੀ ਪੱਟੀਵਾਲ ਰੋਡ ਪੱਟੀਵਾਲ ਰੋਡ ਪੈਂਦੀ ਹੈ ਕਮਾਣਾ ਦੇ ਉਥੋਂ ਇੱਕ ਗ੍ਰਸਟ ਹੋ ਗਿਆ ਸਰ ਇਹਦਾ ਨਾਮ ਕੀ ਹੈ ਇਹ ਤਾਂ ਪੈਂਟਿੰਗ ਹੈ ਅਨਮੋਲ ਸਿੰਘ ਪੁੱਤ ਉਸ ਗੋਵਿੰਦ ਸਿੰਘ ਹੈ ਪਿੰਡ ਚਿਮਾ ਖੁੱਡੀ ਦਾ ਇਹ ਜਿਹੜਾ ਪਰਚਲ ਸਟ੍ਰੀਟ ਹੋਇਆ ਉਹ 82 ਨੰਬਰ ਹੈ ਫਾਦਾ 58 14 58 ਟੋਪਿਕ ਐਂਡਰਸੈਕਸ਼ਨ ਪਿੰਡ ਇਹ ਸਰਕਾਰ ਦਾ ਕਰਤਾ ਕੀ ਜਿਗਾ ਹਾਂ ਅਮਪੋਸਨਲੀ ਇੰਡੀਅਨ ਆਰਮੀ ਦਾ ਜੁਰਦਦਾ ਹਾਂ ਜੀ ਸਰ ਇਹਦਾ ਕੋਈ ਪਿਸ਼ੋਕੜ ਕੋਈ ਕ੍ਰਿਮੀਨਲ ਰਿਆ ਹੋਵੇ ਜਾਂ ਕਿਸੇ ਦੇ ਪਰਿਵਾਰ ਦਾ ਕੋਈ ਕੋਈ ਪਰਿਵਾਰ ਇਹੋ ਜਿਹਾ ਕੋਈ ਕ੍ਰਿਮੀਨਲ ਬੋਰਨ ਨਹੀਂ ਆਇਆ ਬਟ ਇਹ ਇਥਾ ਜਿਆਦਾ ਜਿਹੜੇ ਜੁਦੀ ਮੀਰ ਹੁੰਦੇ ਚੱਕਰ ਵਿੱਚ ਇੱਕ ਟੰਗੇ ਲੱਗਿਆ ਇਹ ਕੋ ਡਰਗ ਮੰਦੀ ਵੀ ਫੜੀ ਗਈ ਕੋ ਸਰ ਹਾਂ 831 3100 3190 ਰੁਪਏ ਦੀ ਡਰਗ ਨਹੀਂ ਲੱਭਾ ਸਰ ਇਹਨੇ ਜਿੱਥੋਂ ਲਿਆਂਦੀ ਸੀ ਉਹਦੇ ਬਾਰੇ ਵੀ ਕੋਈ ਤੁਹਾਨੂੰ ਦੱਸਿਆ ਜਾਂ ਜਿਹਨੂੰ ਗਾੜੀਏ ਨੇ ਵੇਚਣੀ ਸੀ ਜੀ ਅਸੀਂ ਇਸ ਨੂੰ ਅਦਾਜ ਵਿੱਚ ਦਿੱਤਾ ਮਾਨ ਲਿਆ ਇਹਦਾ ਅਪਾਰਟਮੈਂਟ ਆ ਜੇ ਸ਼ਰਮ ਆ ਉਸ ਦਿਨ ਤੁਮ ਇਸ ਨੂੰ ਨਹੀਂ ਕਰਾਂਗੇ ਇਹ ਜਿਹੜੀ ਵੀ ਬੈਕਵਾਰਡ ਫੋਰਵਰਡ ਨਹੀਂ ਲੱਗਿਆ ਜੀ ਉਹਨੂੰ ਇਸਤੇ ਮਾਰੋ ਸਰ ਕੋਈ ਵੇਚਣ ਵਾਸਤੇ ਤੋਲਣ ਵਾਸਤੇ ਕੋਈ ਕੰਪਿਊਟਰ ਕੰਡਾ ਵਗੈਰਾ ਕੋਈ ਅਜਿਹੀ ਕੋਈ ਚੀਜ਼ ਕੋਈ ਜੀ ਇਹਦੀ ਜਿਹੜੀ ਬਰਾਮੀ ਹੋ ਗਈ ਹੈ ਇੱਕ ਕਾਰਜਯੋਗ ਕੰਪਿਊਟਰ ਕੰਡਾ ਵੀ ਨਾਲ ਹੈ ਸਰ ਇਹ ਨਸ਼ਾ ਕਰ ਕੋਈ ਨਹੀਂ ਕਰਦਾ ਇਹ ਬਾਸ ਹੈ ਇਹ ਜੋ ਮੈਡੀਕਲ ਕਰਾਉਣੇ ਦਾ ਸਪਸ਼ਟ ਹੋਏਗਾ ਕਿ ਨਹੀਂ ਤਾਂ ਕਿਸੇ ਨੂੰ ਨਹੀਂ ਸਰ ਕਰਦਾ ਨਹੀਂ ਕਰਦਾ ਸਰ ਤੁਸੀਂ ਪਬਲਿਕ ਨੂੰ ਕਿ ਇਹ ਵੀ ਕਰਦੇ ਹੋ ਉਹ ਵੀ ਜਿਹੜੀ ਸਾਡੀ ਬਿਲਕੁਲ ਹੀ ਪੀ ਰਹੀ ਜਿਹੜਾ ਨਸ਼ਾ ਕੋਈ ਇਸ ਜਨਤਕਦਰ ਫਸ ਗਿਆ ਕੋਈ ਪੀਣ ਵਾਲਾ ਹੈਗਾ ਉਹ ਜਰੂਰ ਆਪਣੇ ਤੌਰ ਤੇ ਜਿਹੜੇ ਸਰਕਾਰ ਦੇ ਅਡਿਕਟ ਸੈਂਟਰ ਹੈਗੇ ਉੱਥੇ ਜਾ ਕੇ ਦਵਾਈ ਲਵੇ ਤੇ ਠੀਕ ਹੋ ਗਈ ਜਾਂ ਹਰ ਨਾ ਰਸਤਾ ਕੈਂਪ ਕਰੇ ਅਸੀਂ ਉਹ ਸਭ ਉਹਨਾਂ ਸੈਂਟਰਾਂ ਵਿੱਚ ਦਵਾ ਕੇ ਦਵਾਈ ਦਵਾਵਾਂਗੇ ਤਾਂ ਕਿ ਉਹ ਇਹ ਛੱਡ ਕੇ ਤੇ ਸਮਾਜ ਦੇ ਨਿਭੁਕਤਾਰਾ ਜਾ ਕੇ ਆਪਣੀ ਜੀਵਨ ਜੀਵਨ ਕਰੇ ਤੇ ਦੂਜੀ ਤਰਫ ਜੇ ਕੋਈ ਨਸ਼ਾ ਵੇਚਦਾ ਹੈ ਉਹਦੀ ਕਮਾਈ ਖਾਂਦਾ ਉਹਦੇ ਤੁਹਾਡੇ ਪੂਰੀ ਹੋਈ ਹੋਰ ਵਰਨਿੰਗ ਆ ਉਹਦੇ ਵਾਸਤੇ ਜੇਲ ਬਣੀ ਹੈ 感ゃま甘い。